ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਾਕਿਸਤਾਨ ਹਾਲੇ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਇੱਕ ਪਾਸੇ ਸ਼ਾਂਤੀ ਦੀ ਅਪੀਲ ਕਰ ਰਿਹਾ ਹੈ, ਇੱਕ ਪਾਸੇ ਦੂਸਰੇ ਦੇਸ਼ਾਂ ਤੋਂ ਮੰਗ ਕਰ ਰਿਹਾ ਹੈ ਕਿ ਜੰਗ ਦੇ ਵਿੱਚ ਸਾਡੀ ਹੈਲਪ ਕੀਤੀ ਜਾਵੇ, ਸਾਡੀ ਸਹਾਇਤਾ ਕੀਤੀ ਜਾਵੇ। ਲੇਕਿਨ ਦੂਸਰੇ ਪਾਸੇ ਆਪਣੀਆਂ ਕਾਇਰਾਨਾ ਹਰਕਤਾਂ ਲਗਾਤਾਰ ਪਾਕਿਸਤਾਨ ਦੀ ਫੌਜ ਵੱਲੋਂ ਕੀਤੀਆਂ ਜਾ ਰਹੀਆਂ ਨੇ। ਲੇਕਿਨ ਦੇਸ਼ ਦੇ, ਭਾਰਤ ਦੇ ਜਿਹੜੇ ਸੈਨਿਕ ਨੇ, ਉਹ ਵੀ ਕਿਸੇ ਤੋਂ ਘੱਟ ਨਹੀਂ। ਉਹਨਾਂ ਵੱਲੋਂ ਵੀ ਮੂੰਹ ਤੋੜਵੇਂ ਜਵਾਬ ਦਿੱਤੇ ਜਾ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਪਾਕਿਸਤਾਨੀ ਫੌਜ ਨੇ ਦਾਅਵਾ ਕੀਤਾ ਹੈ ਕਿ ਭਾਰਤ ਨੇ ਉਸ ਦੇ ਤਿੰਨ ਏਅਰਬੇਸ ਅਤੇ ਮਿਜ਼ਾਈਲਾਂ ਹਮਲੇ ਕੀਤੇ ਹਨ। ਪਾਕਿਸਤਾਨੀ ਫੌਜ ਦੇ ਦਾਅਵੇ ਤੇ ਭਾਰਤ ਵੱਲੋਂ ਇੱਕ ਕਾਨਫਰੰਸ ਕੀਤੀ ਗਈ। ਇਸ ਦੌਰਾਨ ਕਰਨਲ ਸੋਫੀਆ ਕੁਰੈਸ਼ੀ ਨੇ ਕਿਹਾ ਕਿ ਪਾਕਿਸਤਾਨੀ ਫੌਜ ਪੂਰੀ ਤਰ੍ਹਾਂ ਪੱਛਮੀ ਸਰਹੱਦ ਤੇ ਆਪਣੀਆਂ ਹਮਲਾਵਰ ਗਤੀਵਿਧੀਆਂ ਨੂੰ ਜਾਰੀ ਰੱਖਿਆ ਹੋਇਆ ਹੈ। ਇਸ ਵਿੱਚ ਡਰੋਨ ਤੇ ਹੋਰ ਲੜਾਕੂ ਜਹਾਜ਼ਾਂ ਦੀ ਵਰਤੋਂ ਕਰਕੇ ਭਾਰਤੀ ਫੌਜੀ ਬੁਨਿਆਦੀ ਢਾਂਚੇ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਕੰਟਰੋਲ ਰੇਖਾ ਤੇ ਭਾਰੀ ਕੈਲੀਬਰ ਡਰੋਨ ਹਥਿਆਰਾਂ ਨਾਲ ਵੀ ਗੋਲੀਬਾਰੀ ਕੀਤੀ ਗਈ। ਸ਼੍ਰੀਨਗਰ ਤੋਂ ਨਲੀਆ ਤੱਕ, ਅੰਤਰਰਾਸ਼ਟਰੀ ਸਰਹੱਦ ਤੱਕ ਕੰਟਰੋਲ ਰੇਖਾ ਦੇ ਨਾਲ 26 ਤੋਂ ਵੱਧ ਥਾਵਾਂ ਤੇ ਹਵਾਈ ਘੁਸਪੈਠ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਹਨ। ਭਾਰਤੀ ਹਥਿਆਰਬੰਦ ਸੈਨਾਵਾਂ ਨੇ ਜ਼ਿਆਦਾਤਰ ਖਤਰਿਆਂ ਨੂੰ ਬੇਅਸਰ ਕਰ ਦਿੱਤਾ। ਇਸ ਦੇ ਬਾਵਜੂਦ ਉਧਮਪੁਰ, ਪਠਾਨਕੋਟ, ਆਦਮਪੁਰ, ਪੁੰਛ, ਬਠਿੰਡਾ ਦੇ ਹਵਾਈ ਸੈਨਾ ਸਟੇਸ਼ਨ ਨੂੰ ਨੁਕਸਾਨ ਪਹੁੰਚਾਇਆ। ਪਾਕਿਸਤਾਨ ਨੇ ਸਵੇਰੇ 1:40 ਮਿੰਟ ਦੇ ਵਜੇ ਹਾਈ ਸਪੀਡ ਦੀ ਮਿਜ਼ਾਈਲ ਵਰਤੋਂ ਕਰਕੇ ਪੰਜਾਬ ਦੇ ਏਅਰਬੇਸ ਸਟੇਸ਼ਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਨਿੰਦਣਯੋਗ ਕਾਰਵਾਈ ਵਿੱਚ ਪਾਕਿਸਤਾਨ ਨੇ ਸ਼੍ਰੀਨਗਰ, ਉਧਮਪੁਰ ਤੇ ਹਵਾਈ ਸੈਨਾ ਟਿਕਾਣਿਆਂ ਤੇ ਮੈਡੀਕਲ ਸੈਂਟਰਾਂ ਉੱਤੇ ਹਮਲੇ ਕਰਕੇ ਨਿਸ਼ਾਨਾ ਬਣਾਇਆ। ਇੱਕ ਵਾਰ ਫਿਰ ਪਾਕਿਸਤਾਨ ਦੇ ਨਾਗਰਿਕ ਬੁਨਿਆਦੀ ਢਾਂਚੇ ਤੇ ਹਮਲਾ ਗੈਰ ਜ਼ਿੰਮੇਵਾਰਾਂ ਨੂੰ ਜਿਹੜਾ ਦੱਸ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਭਾਰਤੀ ਜਿਹੜੇ ਸੈਨਿਕ ਨੇ, ਭਾਰਤੀ ਸੈਨਿਕਾਂ ਵੱਲੋਂ 6 ਪਾਕਿਸਤਾਨੀ ਏਅਰਬੇਸ, ਜਿਹੜੇ ਏਅਰਬੇਸ ਨੇ, ਉਹ ਤਬਾਹ ਕਰ ਦਿੱਤੇ ਗਏ, ਕਿਉਂਕਿ ਪਾਕਿਸਤਾਨ ਵੱਲੋਂ ਲਗਾਤਾਰ ਅੰਦਰੂਨੀ ਅਤੇ ਬਾਹਰੀ ਹਮਲੇ ਕੀਤੇ ਜਾ ਰਹੇ ਨੇ। ਇੱਕ ਪਾਸੇ ਮੰਗ ਕਰ ਰਿਹਾ ਹੈ ਕਿ ਸ਼ਾਂਤੀ ਚਾਹੀਦੀ ਹੈ, ਦੋਨਾਂ ਦੇਸ਼ਾਂ ਨੂੰ ਲੜਨਾ ਨਹੀਂ ਚਾਹੀਦਾ, ਦੋਨਾਂ ਦੇਸ਼ਾਂ ਦੇ ਵਪਾਰ ਖੁੱਲ੍ਹਣੇ ਚਾਹੀਦੇ ਨੇ, ਤੇ ਦੂਸਰੇ ਪਾਸੇ ਹਮਲੇ ਕੀਤੇ ਜਾ ਰਹੇ ਨੇ। ਲੇਕਿਨ ਭਾਰਤ ਦੇ ਸੈਨਿਕਾਂ ਤੇ ਸਾਨੂੰ ਮਾਣ ਹੈ, ਅਸੀਂ ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਦੇ ਹਾਂ, ਅਸੀਂ ਉਹਨਾਂ ਦੀ ਬਹਾਦਰੀ ਦੀ ਤਾਰੀਫ ਕਰਦੇ ਹਾਂ, ਜਿਨ੍ਹਾਂ ਨੇ 6 ਪਾਕਿਸਤਾਨੀ ਏਅਰਬੇਸ ਜਿਹੜੇ ਨੇ ਉਹ 2 ਦਿਨਾਂ ਦੇ ਵਿੱਚ ਤਬਾਹ ਕੀਤੇ ਨੇ, ਜਿਹੜੇ ਛੱਡੇ ਗਏ ਸੀ ਪਾਕਿਸਤਾਨ ਦੀ ਫੌਜ ਵੱਲੋਂ। ਧੰਨਵਾਦ।